ਗੀਤ ਗੂਤ ਜੇ ਸੁਣ ਕੇ ਚਿੱਤ ਪਰਚਾਈ ਜਾਂਦੇ ਆ, ਮੂਰਤ ਤੇਰੀ ਮੋਟਰ ਉੱਤੇ ਲਾਈ ਜਾਂਦੇ ਆ। ਘੁੰਮਦੀ ਫਿਰਦੀ ਗੇੜਾ, ਘੁੰਮਦੀ ਫਿਰਦੀ ਗੇੜਾ ਇਸ਼ਕ ਪਰੇ ਵਿੱਚ ਲਾ ਜਾਈ, ਹੁਣ ਜਦ ਵੀ ਆਉਣਾ ਕਮਲੀਏ ਬਸ ਪੱਕੀ ਹੋ ਆ ਜਾਈ। ਚੱਲ ਵੀ ਨਾਈਟ ਵਾਹ ਵਾਹ। ਸਾਡਾ ਇਸ਼ਕ ਜਵਾਨ ਹੋ ਗਿਆ ਤੁਰ ਕੇ ਵੱਟਾਂ ਤੇ, ਸਾਡਾ ਇਸ਼ਕ ਜਵਾਨ ਹੋ ਗਿਆ ਤੁਰ ਕੇ ਵੱਟਾਂ ਤੇ, ਤੂੰ ਵੀ ਸ਼ਹਿਰ ਨੇ ਗਾ ਦੇ ਕੋਈ ਗੀਤ ਨੀ ਜੱਟਾਂ ਤੇ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਇਸ ਵੀਡੀਓ ਵਿੱਚ ਕਰਾਂਗੇ babbu maan ਦੇ ਅੱਜ ਦੇ ਲਾਈਵ ਸ਼ੋਅ ਬਾਰੇ, ਜੋ ਕਿ ਮੁੱਲਾਂਪੁਰ ਦਾਖਾ ਵਿਖੇ ਯਾਦਗਾਰੀ ਕਬੱਡੀ ਕੱਪ ਹੋਇਆ। ਦੋਸਤੋ, ਤੁਸੀਂ ਜਿਵੇਂ ਕਿ ਜਾਣਦੇ ਹੋ ਕਿ ਲਾਈਵ ਦਾ ਬਾਦਸ਼ਾਹ ਕਹੇ ਜਾਣ ਵਾਲੇ babbu maan ਜੀ ਨੇ ਇੱਥੇ ਵੀ ਆ ਕੇ ਪੂਰੀ ਰੌਣਕ ਬੰਨ੍ਹ ਦਿੱਤੀ ਅਤੇ ਕੱਟੜ ਫੈਨਸ ਨੂੰ ਖੂਬ ਆਪਣੇ ਗੀਤਾਂ ਅਤੇ ਸ਼ਾਇਰੀ ਨਾਲ ਐਂਟਰਟੇਨ ਕੀਤਾ। ਇਸ ਲਾਈਵ ਸ਼ੋਅ ਦੀਆਂ ਕੁਝ ਵੀਡੀਓ ਤੁਹਾਡੇ ਨਾਲ ਸਾਂਝਾ ਕਰ ਰਿਹਾ।
ਆਹ ਸਟੇਜ ਵਾਲੇ ਸਾਰੇ ਕੈਮਰੇ ਜੇਬਾਂ 'ਚ ਪਾ ਲਓ, ਜਾਂ ਤਾਂ ਤਾੜੀ ਮਾਰੋ ਜਾਂ ਥੱਲੇ ਨੂੰ ਆ ਜਾਓ, ਪਾ ਲਓ ਜੇਬਾਂ 'ਚ, ਪਾ ਲਓ। ਸ਼ਾਬਾਸ਼, ਵੈਰੀ ਗੁੱਡ। ਕਿਉਂਕਿ ਜਦੋਂ ਤੁਸੀਂ ਉੱਪਰੋਂ ਬਣਾ ਕੇ ਪਾਉਣੀ ਹੈ, ਥੱਲੇ ਵਾਲਿਆਂ ਨੂੰ ਖੁੰਦਕ ਚੜ੍ਹਨੀ ਹੈ, ਉਹਨਾਂ ਕਹਿਣਾ ਇਹ ਖਾਸ ਹੈ, ਖਾਸ ਮੇਰੇ ਸਾਰੇ ਹੀ ਹੈ, ਜਿਹੜਾ ਪੰਜਾਬੀ ਬੋਲਦਾ ਆਪਣਾ ਭਰਾ ਹੈ।
ਜਲਦੀ ਜਲਦੀ ਵੀਡੀਓ ਨੂੰ ਕਰ ਦਿਓ ਲਾਈਕ ਅਤੇ ਚੈਨਲ ਕਰ ਲਓ ਸਬਸਕ੍ਰਾਈਬ, ਘੰਟੀ ਦਾ ਬਟਨ ਵੀ ਦਬਾਇਓ ਤਾਂ ਜੋ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ ਸਭ ਤੋਂ ਪਹਿਲਾਂ।